ਅੱਜ ਬਣਾਵਾਂਗੇ ਆਲੂ ਮੇਥੀ ਦੀ ਸਬਜ਼ੀ, ਬਹੁਤ ਹੀ ਈਜੀ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਸ ਸਬਜ਼ੀ ਨੂੰ ਤੁਸੀਂ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਪਰੌਂਠੇ ਦੇ ਨਾਲ ਖਾਇਓ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਅੱਜ ਬਣਾਉਂਗੀ ਆਲੂ ਮੇਥੀ ਦੀ ਭੁਰਜੀ। ਬਹੁਤ ਹੀ ਆਪਾਂ ਈਜੀ ਤਰੀਕੇ ਨਾਲ ਇਹ ਬਣਾ ਕੇ ਤਿਆਰ ਕਰਾਂਗੇ। ਤੇ ਉਹਦੇ ਵਾਸਤੇ ਮੈਂ ਇੱਕ ਗੁੱਟੀ ਮੇਥਰਿਆਂ ਦੀ ਲਈ ਸੀਗੀ। ਇਹਨੂੰ ਦੋ ਤਿੰਨ ਵਾਰੀ ਪਹਿਲਾਂ ਧੋ ਲਿਆ ਸੀ, ਉਸ ਤੋਂ ਬਾਅਦ ਆਪਾਂ ਇਹਨੂੰ ਸੁੱਕਣੇ ਪਾਤਾ ਸੀਗਾ ਤੇ ਜਦੋਂ ਇਹਦਾ ਪਾਣੀ ਨਿਚੜ ਗਿਆ, ਉਸ ਤੋਂ ਬਾਅਦ ਮੈਂ ਇਹਨੂੰ ਡੁੰਗ ਲਿਆ ਸੀਗਾ। ਤੇ ਇਸ ਤਰ੍ਹਾਂ ਨਾ ਆਪਾਂ ਆਪਾਂ ਨੇੜੇ ਦਿਖਾਈ ਅੱਗੇ, ਤੇ ਇਸ ਤਰ੍ਹਾਂ ਆਪਾਂ ਫੁੱਲ ਫੁੱਲ ਤੋੜ ਲਏ ਹੈਗੇ ਆ ਤੇ ਡੰਡਲ ਆਪਾਂ ਇਹਦੇ ਹਟਾਤੇ ਆ। ਹੁਣ ਮੈਂ ਕਰਦ ਦੇ ਨਾਲ ਨਾ ਬਰੀਕ ਬਰੀਕ ਚੀਰ ਲੂੰਗੀ। ਤੇ ਬਸ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਇਸ ਤਰ੍ਹਾਂ ਜਾਂ ਤਾਂ ਤੁਸੀਂ ਦਾਤ ਨਾਲ ਵੀ ਚੀਰ ਲਓ ਤੇ ਜਾਂ ਇਸ ਤਰ੍ਹਾਂ ਕਰਦ ਦੇ ਨਾਲ ਵੀ ਤੁਸੀਂ ਮੋਟਾ ਮੋਟਾ ਚੀਰ ਚੀਰ ਲਓ, ਭੁਰਜੀ ਵਧੀਆ ਬਣਦੀ ਹੈਗੀ ਹੈ।
ਹਾਂਜੀ, ਮੇਥਰਿਆਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਗਾ। ਦੇਖੋ ਕਿੰਨੇ ਵਧੀਆ ਕੱਟੇ ਗਏ ਨਾ ਕਰਦ ਦੇ ਨਾਲ, ਤੇ ਆਪਾਂ ਦਾਤ ਨਾਲ ਵੀ ਏਦਾਂ ਹੀ ਬਰੀਕ ਬਰੀਕ ਕੱਟ ਸਕਦੇ ਹਾਂ। ਹੁਣ ਇਹਨਾਂ ਨੂੰ ਤਾਂ ਰੱਖ ਦਾਂਗੇ ਆਪਾਂ ਸਾਈਡ ਤੇ। ਤੇ ਇੱਧਰ ਆਪਣੇ ਕੋਲੇ ਚਾਰ ਹੈਗੇ ਆ ਆਲੂ, ਇਹਨਾਂ ਨੂੰ ਆਪਾਂ ਛਿੱਲ ਕੇ ਤੇ ਉਸ ਤੋਂ ਬਾਅਦ ਆਪਾਂ ਧੋ ਲਿਆ ਸੀ। ਧੋ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਟ ਕਰ ਲਿਆ ਗਾ। ਹੁਣ ਇੱਧਰ ਆਪਣੇ ਕੋਲੇ ਕੜਾਹੀ ਰੱਖੀ ਹੈ ਤੇ ਕੜਾਹੀ ਦੇ ਵਿੱਚ ਆਪਾਂ ਪਾ ਦਾਂਗੇ ਹੁਣ ਦੋ ਕੁ ਚਮਚ ਸਰੋਂ ਦਾ ਤੇਲ ਪਾਵਾਂਗੇ, ਜ਼ਿਆਦਾ ਤੇਲ 'ਚ ਨਹੀਂ ਆਪਾਂ ਫਰਾਈ ਕਰਨੇ ਹੈਗੇ। ਤੇਲ ਗਰਮ ਹੋ ਗਿਆ, ਕੱਟੇ ਹੋਏ ਆਲੂ ਪਾ ਦਾਂਗੇ। ਆਲੂਆਂ ਨੂੰ ਆਪਾਂ ਹਲਕਾ ਜਿਹਾ ਫਰਾਈ ਕਰਨਾ ਗਾ, ਵੀ ਯਾਨੀ ਕਿ ਅੱਧੇ ਕੁ ਕੱਚੇ ਹੋ ਜਾਣ ਤੇ ਅੱਧੇ ਕੁ ਇਹ ਪੱਕੇ ਰਹਿਣ, ਉਦੋਂ ਤੱਕ ਆਪਾਂ ਇਹਨਾਂ ਨੂੰ ਫਰਾਈ ਕਰਨਾ, ਫੁੱਲ ਫਲੇਮ ਤੇ ਫਰਾਈ ਕਰਨਾ ਹੈਗਾ। ਹਾਂਜੀ, ਆਲੂਆਂ ਨੂੰ ਆਪਾਂ ਫਰਾਈ ਕਰ ਲਿਆ ਗਾ ਤੇ ਹਲਕਾ ਜਿਹਾ ਇਹਨਾਂ ਦਾ ਕਲਰ ਚੇਂਜ ਹੋਇਆਗਾ। ਕੋਈ ਨਾ ਤਾਂ ਆਪਾਂ ਨਮਕ ਪਾਇਆ, ਨਾ ਹੀ ਕੋਈ ਆਪਾਂ ਹਲਦੀ ਪਾਈ ਆ। ਹੁਣ ਇਹਨਾਂ ਨੂੰ ਕੱਢ ਲੈਂਦੇ ਆ।
ਹਾਂਜੀ, ਉਸੇ ਕੜਾਹੀ ਦੇ ਵਿੱਚ ਆਪਾਂ ਹੁਣ ਥੋੜ੍ਹਾ ਜਿਹਾ ਤੇਲ ਪਾ ਦਾਂਗੇ ਸਰ੍ਹੋਂ ਦਾ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਗਰਮ ਹੋ ਗਿਆ, ਇੱਕ ਪਾ ਦਾਂਗੇ ਸਾਬਤ ਜੀਰਾ। ਹੁਣ ਪਾ ਦਾਂਗੇ ਥੋੜ੍ਹਾ ਜਿਹਾ ਲਸਣ ਤੇ ਦੋ ਹਰੀਆਂ ਮਿਰਚਾਂ, ਹਲਕਾ ਜਿਹਾ ਭੁੰਨ ਲਾਂਗੇ। ਤੇ ਨਾਲ ਹੀ ਆਪਾਂ ਪਾ ਦਾਂਗੇ ਦੋ ਪਿਆਜ਼ ਬਰੀਕ ਕੱਟੇ ਹੋਏ, ਸੌਰੀ ਜੀ, ਲੰਬਾਈ 'ਚ ਕੱਟੇ ਹੋਏ ਪਿਆਜ਼। ਤੇ ਹੁਣ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਇੱਕ ਪਾ ਦਾਂਗੇ ਟਮਾਟਰ ਬਰੀਕ ਕੱਟਿਆ ਹੋਇਆ ਤੇ ਨਾਲ ਹੀ ਆਪਾਂ ਹੁਣ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਨਮਕ ਪਾਵਾਂਗੇ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਨੇ ਆ। ਦੋ ਕੁ ਮਿੰਟ ਵਾਸਤੇ ਇਹਨਾਂ ਨੂੰ ਭੁੰਨ ਲਾਂਗੇ। ਦੋ ਮਿੰਟ ਵਾਸਤੇ ਭੁੰਨ ਲਿਆ ਆਪਾਂ ਇਹਨਾਂ ਨੂੰ। ਹੁਣ ਆਪਾਂ ਕੱਟੀ ਮੇਥੀ ਐਡ ਕਰਾਂਗੇ। ਇੱਕ ਬਰੀਕ ਬਰੀਕ ਕੱਟੀ ਗਈ ਮੇਥੀ ਹੈ ਨਾ, ਕਿੰਨੀ ਸੋਹਣੀ ਲੱਗਦੀ ਹੈ ਕੱਟੀ ਹੋਈ ਮੇਥੀ। ਹੁਣ ਆਪਾਂ ਇਹਨੂੰ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਤਾ। ਹੁਣ ਆਪਾਂ ਨਾ ਦੋ ਕੁ ਮਿੰਟ ਵਾਸਤੇ ਢੱਕ ਦਿੰਨੇ ਆ। ਦੋ ਮਿੰਟ ਵਾਸਤੇ ਢੱਕ ਤੇ ਰੱਖ। ਵੇਖ ਲਓ ਤੁਸੀਂ, ਭਾਫ ਦੇ ਨਾਲ ਨਾ ਹੁਣ ਮੇਥੀ ਜਮਾ ਬਿਲਕੁਲ ਥੱਲੇ ਬਹਿ ਗਈ ਆ ਤੇ ਕਿੰਨੀ ਵਧੀਆ ਹੁਣ ਇਹ ਮਿਕਸ ਹੋ ਗਈ ਆ। ਹੁਣ ਆਪਣੇ ਫਰਾਈ ਕੀਤੇ ਹੋਏ ਆਲੂ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਹੁਣ ਮਿਕਸ ਕਰ ਦਿੰਨੇ ਆ।
ਪਹਿਲਾਂ ਆਪਾਂ ਆਲੂ ਫਰਾਈ ਕੀਤੇ ਸੀ, ਉਸ ਤੋਂ ਬਾਅਦ ਆਪਾਂ ਮੇਥੀ ਨੂੰ ਫਰਾਈ ਕਰ ਲਿਆ। ਇਸ ਤਰੀਕੇ ਨਾਲ ਨਾ ਸਬਜ਼ੀ ਵਧੀਆ ਬਣਦੀ ਹੈਗੀ ਆ। ਤੇ ਹੁਣ ਆਪਾਂ ਨਾ ਨਾਲ ਹੀ ਐਡ ਕਰਾਂਗੇ ਹਰਾ ਧਨੀਆ। ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਧਨੀਏ ਦੀ। ਹਾਂਜੀ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਇਹਨੂੰ ਮਿਕਸ ਕਰ ਦਾਂਗੇ ਆਪਾਂ। ਹੁਣ ਆਪਾਂ ਢੱਕ ਦਿੰਦੇ ਹਾਂ, ਪੰਜ ਮਿੰਟ ਵਾਸਤੇ ਸੇਕ ਲਵਾ ਲਾਂਗੇ। ਪੰਜ ਮਿੰਟ ਹੋ ਗਏ ਆ ਸਬਜ਼ੀ ਢੱਕੀ ਨੂੰ। ਦੇਖੋ, ਸਬਜ਼ੀ ਆਪਣੀ ਬਣ ਕੇ ਤਿਆਰ ਆ, ਕਿੰਨੀ ਵਧੀਆ ਸੁੱਕੀ ਸੁੱਕੀ ਸਬਜ਼ੀ ਬਣੀ ਹੈਗੀ। ਤੇ ਆਲੂ ਵੀ ਤੁਸੀਂ ਦੇਖ ਲਓ, ਪੂਰੇ ਮੈਸ਼ ਹੋ ਗਏ ਆਲੂ ਵੀ। ਬਹੁਤ ਵਧੀਆ ਬਣਦੀ ਹੈਗੀ ਸਬਜ਼ੀ ਇਸ ਤਰੀਕੇ ਨਾਲ। ਹੁਣ ਗੈਸ ਕਰ ਦਾਂਗੇ ਬੰਦ। ਦੇਖੋ, ਹੁਣ ਆਪਾਂ ਸਬਜ਼ੀ ਨੂੰ ਸਰਵ ਕਰ ਲਿਆ ਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗਦੀ ਆ। ਤੇ ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਨਾਲ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਸ ਸਬਜ਼ੀ ਨੂੰ ਤੁਸੀਂ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਪਰੌਂਠੇ ਦੇ ਨਾਲ ਖਾਇਓ, ਸਬਜ਼ੀ ਬਹੁਤ ਵਧੀਆ ਲੱਗਦੀ ਆ।